ਆਹ ਦੇਖੋ, ਅੱਜ ਅਸੀਂ ਅੰਬ ਦੇ ਜਿਹੜੇ ਨਵੇਂ ਬੂਟੇ ਲਾਏ ਸੀ ਉਹਨਾਂ ਨੂੰ ਸਾਰਿਆਂ ਨੂੰ ਢੱਕਤਾ, ਕਿਉਂਕਿ ਅੰਬ ਦੇ ਬੂਟਿਆਂ ਨੂੰ ਜਿਹੜੀ ਕੋਰੇ ਦੀ ਪਹਿਲੀ ਮਾਰ ਹੈ ਉਹ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ। ਆਪਾਂ ਅਕਸਰ ਦੇਖਦੇ ਹਾਂ ਵੀ ਅੰਬ ਦੇ ਬੂਟੇ ਜਿਸ ਸਾਈਜ਼ ਦੇ ਲਗਾਏ ਹੁੰਦੇ ਨੇ ਉਸੇ ਸਾਈਜ਼ ਦੇ ਖੜ੍ਹੇ ਰਹਿੰਦੇ ਨੇ ਅਤੇ ਉਹ ਅੱਗੋਂ ਫੁਟਾਰਾ ਨਹੀਂ ਕਰਦੇ। ਇਸ ਦਾ ਮੇਨ ਕਾਰਨ ਹੁੰਦਾ ਵੀ ਅੰਬ ਦੇ ਬੂਟਿਆਂ ਨੂੰ ਜਿਹੜੀ ਪਹਿਲੀ ਠੰਡ ਹੈ ਉਹ ਬਹੁਤ ਜ਼ਿਆਦਾ ਨੁਕਸਾਨ ਕਰ ਦਿੰਦੀ ਹੈ। ਪਰ ਅੰਬ ਦੇ ਬੂਟੇ ਜਦੋਂ ਵੱਡੇ ਹੋ ਜਾਂਦੇ ਨੇ ਫਿਰ ਉਹਨਾਂ 'ਤੇ ਕੋਰੇ ਦੀ ਇੰਨੀ ਮਾਰ ਨਹੀਂ ਹੁੰਦੀ। ਇਸ ਲਈ ਸਾਰੇ ਭਰਾਵਾਂ ਨੂੰ ਚਾਹੀਦਾ ਹੈ ਕਿ ਉਹ ਅੰਬ ਦੇ ਨਵੇਂ ਲਗਾਏ ਬੂਟਿਆਂ ਨੂੰ ਹੁਣ ਪਰਾਲੀ ਨਾਲ ਢੱਕ ਦੇਣ ਅਤੇ ਜਦੋਂ ਠੰਡ ਚਲੀ ਜਾਊਗੀ ਫਿਰ ਉਸ ਨੂੰ ਆਪਾਂ ਧੁੱਪ ਲੱਗਣ ਲਈ ਖੋਲ੍ਹ ਦਾਂਗੇ ਅਤੇ ਤੁਸੀਂ ਵੇਖੋਗੇ ਵੀ ਜਿਹੜੇ ਬੂਟੇ ਢੱਕੇ ਹੋਏ ਨੇ ਉਹਨਾਂ ਦਾ ਫੁਟਾਰਾ ਜਿਹੜੇ ਬੂਟੇ ਆਪਾਂ ਨਹੀਂ ਢੱਕੇ ਉਹਨਾਂ ਨਾਲੋਂ ਕਿਤੇ ਜ਼ਿਆਦਾ ਹੋਊਗਾ। ਸੋ ਧਿਆਨ ਦਿਓ ਆਪਣੇ ਬੂਟਿਆਂ ਵੱਲ, ਕੋਰੇ ਤੋਂ ਬਚਾਉਣ ਲਈ ਹੁਣ ਢੁਕਵਾਂ ਸਮਾਂ ਹੈ।